ਜਿਹੜਾ ਮਾਹੌਲ ਦੇਸ਼ 'ਚ ਪੂਰਾ ਖਰਾਬ ਹੋ ਗਿਆ ਸੀ, ਲੋਕਾਂ ਦੇ ਅੰਦਰ ਸਹਿਮ ਬਣ ਗਿਆ ਸੀ। ਉਹ ਸੀਨ ਯਾਦ ਆਉਣ ਲੱਗੇ ਸੀ ਜਿਹੜਾ ਉੱਨੀ ਸੌ ਸੰਤਾਲੀ 'ਚ ਸੰਤਾਪ ਹੋ ਗਿਆ। ਇਹ ਕੁਦਰਤੀ ਚੀਜ਼ ਹੈ, ਪਾਣੀ ਕਿਹੜਾ ਆਪਾਂ ਕਿਸੇ ਨੇ ਘਰੇ ਤਾਂ ਪੈਦਾ ਨਹੀਂ ਕੀਤਾ, ਕਿਸੇ ਸਰਕਾਰ ਨੇ ਕਿਸੇ ਸਟੇਟ ਨੇ ਘਰੇ ਪੈਦਾ ਨਹੀਂ ਕੀਤਾ ਵੀ ਅਸੀਂ ਨਸ਼ਾ ਖਤਮ ਕਰਦੇ ਹਾਂ। ਪਰ ਨਸ਼ਾ ਖਤਮ ਇਹ ਬੋਰਡਾਂ ਤੋਂ ਨਹੀਂ ਹੋਣਾ, ਜਿਹੜੀ ਵੱਡੇ ਵੱਡੇ ਫਲੈਕਸਾਂ ਲਾਣੇ ਬੋਰਡਾਂ ਬੋਰਡਾਂ ਤੋਂ ਨਹੀਂ ਨਸ਼ੇ ਹੋਣਾ।
ਜੀ।
ਸਰਕਾਰਾਂ ਇੱਕ ਨਵਾਂ ਸ਼ੋਸ਼ਾ ਛੱਡ ਦਿੰਦੀਆਂ, ਕਦੇ ਪਾਣੀਆਂ ਦੇ ਮੁੱਦੇ ਦਾ ਰੌਲਾ ਪੈ ਜਾਂਦਾ, ਕਦੇ ਲੜਾਈ ਦਾ ਮੁੱਦਾ ਪੈ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DISHAA UPDATES news, ਮੈਂ ਹਰਮਨ ਮੀਆਂਪੁਰੀ। ਸੋ ਅੱਜ ਦੀ ਮੁਲਾਕਾਤ ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਜੀ ਨੇ, ਜੋ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਸੱਤ ਫੇਜ਼ ਦੀਆਂ ਲਾਈਟਾਂ ਤੇ ਪੱਕਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲਗਾਇਆ ਗਿਆ, ਜਿੱਥੇ ਅਕਸਰ ਪ੍ਰਸ਼ਾਸਨ ਤੋਂ ਦੁਖੀ, ਤੰਗ, ਪਰੇਸ਼ਾਨ ਲੋਕ ਆਪਣੀ ਫਰਿਆਦਾਂ ਲੈ ਕੇ ਆਉਂਦੇ ਰਹਿੰਦੇ ਨੇ। ਸੋ ਅੱਜ ਗੱਲਬਾਤ ਕਰਾਂਗੇ ਉਹਨਾਂ ਦੇ ਪੰਜਾਬ ਤੇ ਦੇਸ਼ ਦੇ ਵੱਖ-ਵੱਖ ਮੁੱਦਿਆਂ ਤੇ। ਕੁੰਬੜਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੁੰਬੜਾ ਜੀ, ਕੀ ਕਹੋਗੇ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜੋ ਜੰਗ ਦਾ ਮਾਹੌਲ ਬਣਿਆ, ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ, ਸੋ ਬੇਸ਼ੱਕ ਉਹ ਟਲ ਗਈ ਹੈ, ਸੋ ਉਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੀ ਜੰਗੇ ਮੈਦਾਨ ਜਿਹੜਾ ਚੱਲ ਰਿਹਾ ਸੀ ਪਿਛਲੇ ਤਕਰੀਬਨ ਪੰਦਰਾਂ ਜਾਂ ਵੀਹ ਦਿਨ ਤੋਂ, ਜਿਹੜਾ ਮਾਹੌਲ ਦੇਸ਼ 'ਚ ਪੂਰਾ ਖਰਾਬ ਹੋ ਗਿਆ ਸੀ, ਲੋਕਾਂ ਦੇ ਅੰਦਰ ਸਹਿਮ ਬਣ ਗਿਆ ਸੀ, ਬੱਚਿਆਂ 'ਚ ਸਹਿਮ ਬਣ ਗਿਆ ਸੀ।
ਜੀ
ਸਹਿਮ ਵੀ ਇੱਥੇ ਤੱਕ ਲੋਕ ਜਮਾਖੋਰੀ ਜਿਵੇਂ ਆਟੇ ਦੀ, ਦਾਲ ਦੀ, ਹੋਰ ਦੀ, ਸਭ ਕੁਝ ਭੰਡਾਰਾਂ ਦੀ ਜਿਹੜੀ ਇਸ ਤਰ੍ਹਾਂ ਜਮ੍ਹਾਂ ਕਰਨ ਲੱਗੇ ਸੀ ਜਿਵੇਂ ਪਿਛਲੇ ਸਾਲ ਦੋ ਵਾਰੀ ਦੋ ਸਾਲ ਕਰੋਨਾ ਚੱਲਦਾ ਰਿਹਾ, ਲੋਕਾਂ ਨੂੰ ਉਹ ਸੀਨ ਸਾਹਮਣੇ ਆ ਗਿਆ ਸੀ।
ਜੀ ਜੀ ਜੀ
ਜਾਂ ਸਾਨੂੰ ਉਹ ਸੀਨ ਯਾਦ ਆਉਣ ਲੱਗੇ ਸੀ ਜਿਹੜਾ ਉੱਨੀ ਸੌ ਸੰਤਾਲੀ ਚ ਸੰਤਾਪ ਹੋ ਗਿਆ, ਜਿਵੇਂ ਚੁਰਾਸੀ ਚ ਸੰਤਾਪ ਹੋ ਗਿਆ, ਉਹ ਅੱਜ ਸਾਡਾ ਦੁਬਾਰਾ ਰਿਪੀਟ ਹੋਣ ਲੱਗਿਆ ਸੀ।
ਜੀ
ਪਰ ਸਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਜਿਹੜੀ ਲੋਕਾਂ ਤੱਕ ਆਵਾਜ਼, ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਪਹੁੰਚਾਉਣੀ ਹੈ ਸਾਡੀ ਆਵਾਜ਼, ਉਹ ਸਰੋਤਿਆਂ ਵਾਸਤੇ ਹੀ ਕਹਿੰਦੇ ਆ ਵੀ ਜਿਹੜੇ ਇਸ ਜੰਗ 'ਚ ਜਿਹੜੀ ਦੱਸਦੇ ਰਹੇ ਹਫ਼ਤਾ ਰੌਲਾ ਪਿਆ, ਦੋ ਚਾਰ ਹਮਲੇ ਹੋਏ, ਜਿੱਥੇ ਵੀ ਕੋਈ ਨੁਕਸਾਨ ਹੋਇਆ, ਜਿਹੜੇ ਬੱਚੇ ਸ਼ਹੀਦ ਹੋ ਗਏ, ਜਿਹੜੇ ਮਾਪੇ ਮਰ ਗਏ, ਕਿਸੇ ਦਾ ਬੇਟਾ ਗਿਆ, ਕਿਸੇ ਦਾ ਘਰ ਵਾਲਾ ਗਿਆ, ਉਹ ਬੀਬੀਆਂ ਜਿਹੜੀਆਂ ਭੈਣਾਂ ਬੱਚੀਆਂ ਸੁਹਾਗ ਗਏ ਜਿਨ੍ਹਾਂ ਦੇ, ਉਹਨਾਂ ਦਾ ਬਹੁਤ ਇੱਕ ਦੁੱਖ ਦੁਖਦਾਈ ਵੀ ਗੱਲ ਹੈ ਵੀ ਉਹਨਾਂ ਦੀ ਜਿਹੜੀ ਹੈ ਜਾਨ ਚਲੇ ਗਈ।
ਜੀ। ਜੀ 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 ਜੀ।
ਦੂਜਾ, ਜੇਕਰ ਵਿਚੋਲਗੀ ਉਹ ਟਰੰਪ ਜੀ ਨੇ ਬਹੁਤ ਵਧੀਆ ਨਿਭਾਈ, ਦੋਨੇ ਦੇਸ਼ਾਂ 'ਚ ਸ਼ਾਂਤੀ ਹੋ ਗਈ, ਲੜਾਈ ਖਤਮ ਹੋ ਗਈ, ਤਾਂ ਬਹੁਤ ਸਾਰੇ ਘਰ ਉੱਜੜਨ ਤੋਂ ਬਚ ਗਏ, ਬੱਚੇ ਅਨਾਥ ਹੋਣ ਤੋਂ ਬਚ ਗਏ, ਜਿਹੜੀਆਂ ਔਰਤਾਂ ਸੀ ਜਿਨ੍ਹਾਂ ਦੇ ਸੁਹਾਗ ਲੁੱਟੇ ਜਾਣੇ ਸੀ, ਜਿਹਨਾਂ ਬੀਬੀਆਂ ਦੇ ਬੇਟੇ ਮਰਨੇ ਸੀ, ਬਹੁਤ ਸਾਰੇ ਘਰ ਉੱਜੜਨੋਂ ਤੋਂ ਹਟ ਗਏ।
ਜੀ। ਜੀ। ਜੀ
ਜਿਹੜਾ ਹੈ ਲੜਾਈ ਦੀ ਜੰਗ ਜਿਹੜੀ ਹੈ ਉਹ ਸ਼ਾਂਤੀ ਹੋ ਗਈ।
ਜੀ
ਸ਼ਾਂਤੀ ਜਿਹੜੀ ਮਾਹੌਲ ਹੋਣੇ ਵਾਸਤੇ ਜਿਹੜੀਆਂ ਦੁਕਾਨਦਾਰ ਹੈ, ਰੇਹੜੀ ਫੇੜੀਆਂ ਵਾਲੇ, ਜਿਵੇਂ ਵੀ ਕੋਈ ਗੁਜ਼ਾਰਾ ਕਰਦਾ ਆਪਣਾ ਆਪਣਾ, ਉਹ ਬਹੁਤ ਵਧੀਆ ਤਰੀਕੇ ਨਾਲ ਗੁਜ਼ਾਰਾ ਕਰਨ ਤਾਂ ਕਿ ਦੇਸ਼ ਦਾ ਜਿਹੜਾ ਮਾਹੌਲ ਹੈ ਸ਼ਾਂਤਮਈ ਰਹੇ।
ਜੀ। ਕੁੰਬੜਾ ਜੀ, ਕੀ ਦੇਖਦੇ ਹੋ, ਪੰਜਾਬ ਦੇ ਮੁੱਦੇ ਬਹੁਤ ਪੱਕੇ, ਆਪਾਂ ਨੇ ਜੰਗ ਤੇ ਲੈ ਕੇ ਗੱਲ ਕੀਤੀ ਹੈ। ਪੰਜਾਬ 'ਚ ਹਰਿਆਣਾ ਤੇ ਪੰਜਾਬ ਦੇ ਪਾਕਿਸਤਾਨ ਦਾ ਪਾਣੀਆਂ ਦੇ ਲੈ ਕੇ ਪੇਚਾ ਫਸਿਆ, ਉਹਦੇ ਬਾਰੇ ਤੁਹਾਡੇ ਕੀ?
ਜਾਵੇ?
ਪਾਣੀਆਂ ਦੀ ਗੱਲ ਇਹ ਹੈ, ਜਿਹੜੇ ਪਿਛਲੇ ਸਮਝੌਤੇ, ਜਿਵੇਂ ਅਕਾਲੀ ਦਲ ਪਹਿਲਾਂ ਕਹਿੰਦਾ ਰਿਹਾ ਜੀ ਸਮਝੌਤੇ ਹੋਏ ਆ ਜੀ, ਇਸ ਸਮਝੌਤਿਆਂ ਮੁਤਾਬਕ ਕਿੰਨਾ ਕਿੰਨਾ ਪਾਣਾ ਰਾਜਸਥਾਨ ਨੂੰ ਜਾਣਾ, ਕਿੰਨਾ ਦਿੱਲੀ ਜਾਣਾ, ਕਿੰਨਾ ਹਰਿਆਣੇ ਨੂੰ ਜਾਣਾ, ਉਹ ਸਾਰੀਆਂ ਸਟੇਟਾਂ ਦਾ ਜਿਹੜੇ ਸਮਝੌਤੇ ਹੋਏ ਸੀ, ਪਤਾ ਨਹੀਂ ਉਹ ਸਮਝੌਤੇ ਸਰਕਾਰਾਂ ਨੇ ਕਿਸ ਵਿਸ਼ੇ ਤੇ ਕੀਤੇ ਹੋਏ, ਆਪਾਂ ਉਸ ਸਮਝੌਤਿਆਂ ਦਾ ਬਾਰੇ ਬਹੁਤੀ ਹੋਣੀ, ਪਰ ਲੇਕਿਨ ਜੇ ਸਮਝੌਤੇ ਹੋ ਗਏ, ਇਹ ਕੁਦਰਤੀ ਚੀਜ਼ ਹੈ। ਪਾਣੀ ਕਿਹੜਾ ਆਪਾਂ ਕਿਸੇ ਨੇ ਘਰੇ ਤਾਂ ਪੈਦਾ ਨਹੀਂ ਕੀਤਾ, ਕਿਸੇ ਸਰਕਾਰ ਨੇ ਕਿਸੇ ਸਟੇਟ ਨੇ ਘਰੇ ਪੈਦਾ ਨਹੀਂ ਕੀਤਾ, ਪਰ ਜਿੰਨੀ ਜਿੰਨੀ ਰੇਸ ਉਹ ਸਮਝੌਤਿਆਂ ਮੁਤਾਬਕ ਰੱਦ ਕਰਨ ਵਾਸਤੇ ਹਰੇਕ ਸਰਕਾਰ ਕਹਿੰਦੀ ਪੁਰਾਣੇ ਸਮਝੌਤੇ ਰੱਦ ਕੀਤੇ ਜਾਣਗੇ, ਨਵੇਂ ਸਮਝੌਤੇ ਹੋਣਗੇ। ਨਾ ਉਹ ਪੁਰਾਣੇ ਰੱਦ ਹੁੰਦੇ ਆ, ਨਾ ਨਵੇਂ ਬਣਦੇ ਆ। ਪਰ ਲੇਕਿਨ ਜਿਹੜਾ ਲੋਕਾਂ ਨੂੰ ਇਹੀ ਕਾਲੇ ਵਾਲੇ ਤੱਕ ਹੋਰ ਜਿਹੜੀ ਲੋਕਾਂ ਦੀ ਸੋਚ ਸੀ, ਤੁਹਾਡੇ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਵਿਕਾਸ ਸੀ, ਤਰੱਕੀ ਸੀ ਦੇਸ਼ ਦੀ, ਉਹ ਸਾਰੀ ਤਰੱਕੀ ਜਿਹੜੀ ਹੈ ਜਮਾਂ ਬਿਲਕੁਲ ਖਤਮ ਹੋ ਗਈ। ਇਸੀ ਗੱਲਾਂ ਤੋਂ ਹੀ ਬੇਲ ਨਹੀਂ ਮਿਲਦਾ। ਸਰਕਾਰਾਂ ਇੱਕ ਨਵਾਂ ਸ਼ੋਸ਼ਾ ਛੱਡ ਦਿੰਦੀਆਂ, ਕਦੇ ਪਾਣੀਆਂ ਦੇ ਮੁੱਦੇ ਦਾ ਰੌਲਾ ਪੈ ਜਾਂਦਾ, ਕਦੇ ਲੜਾਈ ਦਾ ਮੁੱਦਾ ਪੈ ਜਾਂਦਾ। ਜਿਹੜੀ ਦੇਸ਼ ਦਾ ਅੱਜ ਨੌਜਵਾਨ ਹੈ, ਨਸ਼ਿਆਂ ਦੀ ਗੱਲ ਕਰੀ ਸੀ ਵੀ ਨਸ਼ਾ ਖਤਮ ਹੋ ਜਾਊਗਾ, ਬੇਰੁਜ਼ਗਾਰੀ ਖਤਮ ਹੋ ਜਾਊਗੀ, ਕਰਪਸ਼ਨ ਖਤਮ ਹੋ ਜਾਊਗੀ, ਉਹ ਸਾਰੇ ਮੁੱਦਿਆਂ ਦੇ ਜਿਹੜੇ ਭੜਕ ਹੈ ਆ, ਅੱਜ ਜਿਹੜਾ ਹੈ ਧਿਆਨ ਸਿਰਫ ਦਾ ਸਿਰਫ ਪਾਣੀ ਦਾ ਮੁੱਦਾ ਆ, ਦੇਸ਼ ਦੀ ਲੜਾਈ ਦੇ ਮੁੱਦਿਆਂ ਤੇ ਰਹਿ ਗਿਆ। ਪਬਲਿਕ ਹੈ ਜਿਹੜੀ ਸੜਕਾਂ ਤੇ ਬੈਠੀ ਹੈ ਨਿਆਂ ਇਨਸਾਫ ਲਈ, ਕਿਤੇ ਦੇਸ਼ ਕਿਸੇ ਵਾਸਤੇ ਦੀ ਸੁਣਾਈ ਨਹੀਂ ਕਿਤੇ ਹੋ ਰਹੀ।
ਜੀ ਕੁੰਬੜਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਹੈ, ਜੋ ਪੀਲਾ ਪੰਜਾ ਚੱਲ ਰਿਹਾ, ਤੁਹਾਨੂੰ ਲੱਗਦਾ ਕਿੰਨਾ ਕੁ ਜਾਇਜ਼ ਹੈ ਕਿ ਇਹਦੇ ਨਾਲ ਨਸ਼ਾ ਖਤਮ ਹੋ ਜਾਏਗਾ?
ਇਹ ਬਹੁਤ ਸਾਰੀ ਜਿਹੜੀ ਆ, ਮੈਨੂੰ ਨਹੀਂ ਲੱਗਦਾ, ਜਿਹੜੇ ਬਹੁਤ ਵੱਡੇ ਧਨਾੜ ਧਨਾੜੇ ਵੱਡੇ ਸਮਗਲਰ ਹੈ, ਵੱਡੇ ਸਮਗਲਰਾਂ ਤੱਕ ਪਹੁੰਚਦੇ ਨਹੀਂ ਹੈ।
ਜੀ ਜੀ।
ਛੋਟ ਛੋਟੀਆਂ ਮੱਛੀਆਂ ਫੜ ਕੇ, ਜਿਹੜੀਆਂ ਛੋਟੀਆਂ ਮੱਛਲੀਆਂ ਫੜ ਕੇ ਜਿਹੜੀਆਂ ਬੜੀਆਂ ਮੱਛੀਆਂ, ਪਰ ਕੋਈ ਇਹ ਨਹੀਂ ਹੈ ਵੀ ਇਹ ਬੰਦਾ ਫੜ ਲਿਆ, ਇਹਦੇ ਕੋਲ ਸੌ ਗ੍ਰਾਮ ਸਮੈਕ ਸੀ ਜਾਂ ਸੌ ਗ੍ਰਾਮ ਹੀਰੋਇਨ ਸੀ, ਉਹ ਉਹ ਲੈ ਕੇ ਕਿੱਥੋਂ ਆਇਆ, ਉਹ ਹਰ ਰੋਜ਼ ਡਿਲੀਵਰੀ ਕਿੱਥੋਂ ਆ ਰਹੀ ਹੈ, ਕਿੱਧਰੋਂ ਆਇਆ, ਕਿੱਧਰ ਜਾ ਰਿਹਾ, ਉਹਦਾ ਕੋਈ ਵਿਸ਼ਾ ਨਹੀਂ।
ਜੀ
ਸਿਰਫ ਇਹ ਛੋਟੀ ਛੋਟੀਆਂ ਮੱਛਲੀਆਂ ਫੜ ਕੇ ਖਾਨਾ ਪੂਰਤੀ ਵਾਸਤੇ। ਮੇਰੇ ਕੋਲ ਇੱਕ ਮੁੰਡਾ ਬੈਠਿਆ ਇੱਥੇ, ਐਗਜ਼ਾਮਪਲ ਹੈ, ਜਿਹਦੀ ਨਸ਼ੇ ਦੀ ਜਿਹੜਾ ਆਨਲਾਈਨ ਵੀ ਨਸ਼ਾ ਲੰਦਾ ਰਿਹਾ, ਆਨਲਾਈਨ ਨਸ਼ਾ ਲੰਦਾ ਰਿਹਾ, ਸਾਰਾ ਕੁਝ ਚੱਲਦਾ ਰਿਹਾ, ਬਹੁਤ ਸਾਰੀਆਂ ਉਦਾਹਰਨਾਂ। ਅੱਛਾ, ਪੁਲਿਸ ਨੇ ਜਿਹੜੇ ਕੇਸ ਦਾਇਰ ਕਰੇ ਨੇ, ਪਿੰਡ ਕੁੰਬੜੇ ਤੋਂ ਐਕਟਿਵਾ ਤੋਂ ਮੁੰਡੇ ਨੂੰ ਘਰ ਤੋਂ ਚੱਕ ਕੇ ਲਿਆਉਂਦੇ ਸ਼ਾਮ ਨੂੰ ਛੇ ਵਜੇ, ਜਿਹਦੀ ਫੁਟੇਜ ਆ ਜਾਂਦੀ ਹੈ, ਉਹਦੇ ਰਾਤ ਦੂਜੇ ਦਿਨ ਕੇਸ ਦਰਜ ਕਰ ਦਿੰਦੇ ਜੀ ਇਹ ਕੱਲ ਰਾਤੀ ਸਾਢੇ ਦਸ ਵਜੇ ਨਸ਼ਾ ਵੇਚਦਾ ਫੜਿਆ ਗਿਆ। ਪਰ ਜਦੋਂ ਮੈਂ ਆਪਣੇ ਖੁਦ ਕੈਮਰਿਆਂ 'ਚੋਂ, ਮੇਰੇ ਘਰ ਦੇ ਅੱਗੇ ਦੀ ਫੁਟੇਜ ਹੈ, ਜਦੋਂ ਮੈਂ ਖੁਦ ਕੈਮਰਿਆਂ 'ਚੋਂ ਫੁਟੇਜ ਕੱਢ ਕੇ ਦਿੱਤੀ ਤਾਂ ਪੁਲਿਸ ਵਾਲੇ ਦੇਖਦੇ ਰਹਿ ਗਏ ਵੀ ਅਸੀਂ ਤਾਂ ਗਲਤ, ਜਿਹੜੇ ਮੁੰਡਿਆਂ ਦੇ ਪਹਿਲਾਂ ਪਰਚੇ ਸੀ, ਮੁੰਡੇ ਗਲਤੀ ਕਰਦੇ, ਅਸੀਂ ਨਸ਼ੇ ਦੇ ਹੱਕ 'ਚ ਨਹੀਂ ਹੈ, ਨਸ਼ੇ ਦੇ ਖਿਲਾਫ ਹੈ। ਜਿਹੜੇ ਮੁੰਡਿਆਂ ਨੇ ਪਹਿਲਾਂ ਗਲਤੀਆਂ ਕਰੀਆਂ, ਨਸ਼ੇ ਪੀਂਦੇ ਰਹੇ, ਉਹਨਾਂ ਨੂੰ ਫੜ ਕੇ ਦੁਬਾਰਾ ਫੇਰ ਦੁਬਾਰਾ ਦੁਬਾਰਾ ਪਰਚੇ ਦੇਣ ਲੱਗੇ ਸੀ ਆਪਣੀ ਪਿੱਠ ਸਾਪੜਨ ਲਈ ਵੀ ਅਸੀਂ ਨਸ਼ਾ ਖਤਮ ਕਰਦੇ ਹਾਂ। ਪਰ ਨਸ਼ਾ ਖਤਮ ਇਹ ਬੋਰਡਾਂ ਤੋਂ ਨਹੀਂ ਹੋਣਾ, ਜਿਹੜੀ ਵੱਡੇ ਵੱਡੇ ਫਲੈਕਸਾਂ ਲਾਣੇ, ਬੋਰਡਾਂ ਬੋਰਡਾਂ ਤੋਂ ਨਸ਼ੇ ਹੋਣਾ।
ਜੀ
ਪਬਲਿਕ ਦੱਸੂਗੀ ਵੀ ਹਾਂ ਨਸ਼ਾ ਦੇਸ਼ 'ਚ ਖਤਮ ਹੋ ਗਿਆ। ਸਾਨੂੰ ਐਡ ਲਾਉਣ ਦੀ ਲੋੜ ਨਹੀਂ, ਐਡ ਦੇਣ ਦੀ ਲੋੜ ਨਹੀਂ, ਬਿਨਾਂ ਐਡ ਤੋਂ ਪਤਾ ਲੱਜੂ ਵੀ ਇਹ ਕਰਪਸ਼ਨ ਖਤਮ ਹੋ ਗਈ। ਅੱਜ ਜੇ ਕਰਪਸ਼ਨ ਦੀ ਗੱਲ ਕਰ ਲਈਏ, ਸਾਡੇ ਕੋਲ ਹਲਫੀਆ ਬਿਆਨ ਹੈ, ਐਫੀਡੇਵਿਟ ਬਹੁਤ ਸਾਰੇ, ਜਿਵੇਂ ਨਗਰ ਨਿਗਮ ਮੋਹਾਲੀ ਦੀ ਸਾਡੇ ਕੋਲ ਦਸ ਹਲਫੀਆ ਬਿਆਨ ਆ ਗਏ, ਸੋਹਾਣਾ ਥਾਣੇ ਦੇ ਦੋ ਮੁਲਾਜ਼ਮਾਂ ਦੇ ਖਿਲਾਫ ਕੱਲ ਪਰਸੋਂ ਲਾਂਡਰਾਂ ਤੋਂ ਹਲਫੀਆ ਬਿਆਨ ਆ ਗਏ। ਪਹਿਲਾਂ ਸਾਡਾ ਮਾਨਯੋਗ ਮੁੱਖ ਮੰਤਰੀ ਕਾ ਸਾਹਿਬ ਕਹਿੰਦਾ ਸੀ ਵੀ ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਊਗਾ ਕਰਪਸ਼ਨ ਦੇ ਮੁੱਦੇ ਤੇ ਕਾਸੀ ਦੇ, ਪਰ ਅਸੀਂ ਤਾਂ ਹਲਫੀਆ ਬਿਆਨ ਦੇ ਦੇ ਕੇ ਕੰਪਲੇਂਟਾਂ ਦੇ ਰਹੇ ਨੇ, ਕਾਰਵਾਈ ਕੋਈ ਹੁੰਦੀ ਨਹੀਂ।
ਜੀ।
ਆਨਲਾਈਨ ਕੰਪਲੇਂਟਾਂ ਦਿੰਦੇ ਨੇ, ਅਸੀਂ ਕਹਿ ਕਹਿ ਕੇ ਦਿੰਦੇ ਨੇ, ਪ੍ਰੈਸ ਕਾਨਫਰੰਸਾਂ ਕਰਕੇ ਦਿੰਦੇ ਨੇ, ਪਰ ਕੋਈ ਸੁਣਦਾ ਤਾਂ ਹੈ ਨਹੀਂ।
ਜੀ। ਕੁੰਬੜਾ ਸਾਹਿਬ, ਇੱਕ ਪਾਸੇ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਇੱਕ ਪਾਸੇ ਅੱਜ ਮਜੀਠਾ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਅੱਠ ਪਤਾ ਨਹੀਂ ਪੰਦਰਾਂ ਲੋਕਾਂ ਦੀ ਮੌਤ ਹੋਈ ਹੈ, ਕੋਈ ਗਿਣਤੀ ਨਹੀਂ ਹੈਗੀ। ਸੋ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਉੱਥੇ ਕਹਿੰਦੇ, ਮੈਂ ਅੱਜ ਤੁਹਾਡੀ ਖਬਰ ਰਾਹੀਂ ਪੜਿਆ ਵੀ ਪੰਜ ਬੰਦਿਆਂ ਦੇ ਜਾਂ ਸੱਤਾਂ ਦੇ ਕੁਝ ਲੋਕਾਂ ਦੇ ਕਾਰਵਾਈ ਹੋਈ ਹੈ, ਪਰ ਲੇਕਿਨ ਜਿਹੜੀ ਉੱਥੇ ਦਾ ਉਸ ਏਰੀਏ ਦਾ ਡੀਐਸਪੀ ਹੈ, ਉਸ ਏਰੀਆ ਦਾ ਡੀਐਸਪੀ ਹੈ, ਐਸਐਸਪੀ ਹੈ, ਐਸਐਚਓ ਹੈ, ਜਿਹੜੀ ਏਰੀਏ 'ਚ ਫੈਕਟਰੀ ਹੈ, ਪਹਿਲਾਂ ਤਾਂ ਮੈਂ ਕਹਿੰਦਾ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜਿਹਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਵੀ ਇੱਥੇ ਨਕਲੀ ਸ਼ਰਾਬ ਬਣ ਰਹੀ ਹੈ।
ਜੀ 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 ਹਾਂ ਜੀ ਜੀ ਹਾਂ
ਜਦੋਂ ਆ ਗੱਲ ਕਰ ਲਈਏ ਬਿਲਡਿੰਗਾਂ ਦੀ, ਅੱਜ ਨਸ਼ੇ ਦੀ ਕਰ ਲਓ, ਆ ਉੱਚੀਆਂ ਇਮਾਰਤਾਂ ਬਣਦੀਆਂ, ਬਿਲਡਿੰਗਾਂ ਗਿਰ ਜਾਂਦੀਆਂ, ਦੋ ਚਾਰ ਬੰਦਿਆਂ ਦੀ ਮੌਤ ਹੋ ਜਾਂਦੀ ਹੈ, ਪਰ ਉਹ ਤੋਂ ਬਾਅਦ ਫਿਰ ਜਾਂਚ ਸ਼ੁਰੂ ਹੁੰਦੀ ਹੈ।
ਜੀ ਜੀ
ਜਦ ਅਸੀਂ ਐਮਸੀ ਦਫ਼ਤਰ ਨੂੰ, ਪੁੱਡਾ ਦਫ਼ਤਰ ਨੂੰ ਕਹਿੰਦੇ ਵੀ ਇਹ ਗਲਤ ਉਸਾਰੀ ਹੋ ਰਹੀ ਹੈ, ਇਹਨੂੰ ਰੋਕਿਆ ਜਾਵੇ, ਉਦੋਂ ਨਹੀਂ ਰੁਕਦੀ, ਪਰ ਜਦੋਂ ਉੱਥੇ ਮਰ ਜਾਂਦੇ ਬੰਦੇ ਦਸ ਵੀਹ ਤਾਂ ਉਹਦੀ ਜਾਂਚ ਸ਼ੁਰੂ ਹੁੰਦੀ ਹੈ।
ਜੀ
ਜਾਂਚ ਅੱਜ ਤੱਕ ਚੱਲੇ ਰਹੀ ਹੈ। ਜਿਵੇਂ ਜੀਰਕਪੁਰ ਦੀ ਗੱਲ ਕਰ ਲਓ, ਜਾਂਚ ਚੱਲ ਰਹੀ ਹੈ, ਸੋਹਾਣਾ ਬਿਲਡਿੰਗ ਗਿਰੀ ਦੀ ਉਹਦੀ ਜਾਂਚ ਚੱਲ ਰਹੀ ਹੈ, ਇੱਕ ਖਰੜ ਬਿਲਡਿੰਗ ਗਿਰੀ ਦੀ ਉਹਦੀ ਜਾਂਚ ਚੱਲ ਰਹੀ ਹੈ। ਇਹ ਫਿਰ ਜਾਂਚਾਂ ਚੱਲਦੀਆਂ।
ਜੀ ਜੀ ਕੁੰਬੜਾ ਸਾਹਿਬ, ਅਕਸਰ ਤੁਹਾਡੇ ਕੋਲ ਲੋਕ ਵੱਖ-ਵੱਖ ਮੁੱਦੇ ਲੈ ਕੇ ਆਉਂਦੇ ਰਹੇ ਨੇ, ਤੁਸੀਂ ਉਹਨਾਂ ਦੀ ਫਰਿਆਦ ਵੀ ਸੁਣਦੇ ਹੋ। ਕੋਈ ਲੇਟੈਸਟ ਤੁਹਾਡੇ ਕੋਲ ਨਵਾਂ ਮਸਲਾ ਆਇਆ ਹੋਵੇ? ਤੁਸੀਂ ਪਿੱਛੇ ਜਿਹੇ ਗੁਰਦਾਸਪੁਰ ਦੀ ਗੱਲ ਕਰ ਰਹੇ ਸੀ ਫਿਰ ਇਸ ਨਾਲ।
ਸਾਡੇ ਕੋਲੇ ਗੁਰਦਾਸਪੁਰ ਤੋਂ ਦੇਖੋ ਕਿੰਨਾ ਦੁਖਦਾਈ ਘਟਨਾ, ਉਹ ਅਸੀਂ ਬਿਆਨ ਵੀ ਆਪਣੇ ਮੂੰਹੋਂ ਬਿਆਨ ਵੀ ਨਹੀਂ ਕਰ ਸਕਦੇ, ਜਿਹੜੀ ਮਾੜੀ ਘਟਨਾ ਵਾਪਰੀ ਹੈ।
ਜੀ ਹੂੰ
ਇੱਕ ਲੇਡੀ ਆਈ, ਰੋਂਦੀ ਆਈ ਜਰਨਲਾਂ ਚੋਂ, ਇਹ ਰਿਜ਼ਰਵ ਨਹੀਂ, ਜਰਨਲਾਂ ਚੋਂ ਲੇਡੀ ਆਈ, ਕਹਿੰਦੀ ਮੇਰੀ ਜੱਟ ਕੌਮ ਹੈ ਜੀ, ਮੈਂ ਜਰਨਲਾਂ ਚੋਂ। ਮੈਂ ਕਿਹਾ ਇੱਥੇ ਕੋਈ ਕੌਮ ਦਾ ਜਾਂ ਕਾਸਟ ਦਾ ਨਹੀਂ ਹੈ, ਸਿਰਫ ਜੇ ਕੋਈ ਪੀੜਤ ਆਇਆ ਜਿਹਦੇ ਅਤਿਆਚਾਰ ਹੋਇਆ, ਉਹ ਆਪਣੀ ਗੱਲ ਕਰ ਸਕਦਾ ਹੈ।
ਜੀ
ਅਸੀਂ ਤੁਹਾਡਾ ਸਹਾਰਾ ਲੈਣਾ, ਤੁਹਾਨੂੰ ਜਿਹੜਾ ਤੁਹਾਡਾ ਪ੍ਰੈਸ ਦਾ, ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਸਹਿਯੋਗ ਹੈ। ਜਿਹੜੀ ਦੱਬੀ ਕੁਚਲੀ ਲੋਕਾਂ ਦੀ ਆਵਾਜ਼ ਹੈ ਉਹ ਸਰਕਾਰ ਤੱਕ, ਅੰਨੇ ਬੋਲੇ ਅਫਸਰਾਂ ਤੱਕ ਪਹੁੰਚਾਉਣੀ ਪੈਂਦੀ ਹੈ।
ਜੀ
ਤੇ ਉਹ ਲੇਡੀ ਆਈ, ਲੇਡੀ ਕਹਿੰਦੀ ਮੇਰੇ ਕੋਲ ਚਾਰ ਬੇਟੀਆਂ ਸੀ ਜੀ, ਮੈਂ ਚਾਰ ਬੱਚਿਆਂ ਦੀ ਕਰਕੇ ਮੇਰੀ ਨਣਦ ਨੇ ਕਿਹਾ, ਸਕੀਨਾ ਗੁਰਦਾਸਪੁਰ, ਵੀ ਮੇਰੇ ਕੋਲ ਦੋ ਬੇਟੀਆਂ ਛੱਡ ਜਾਓ, ਮੈਂ ਪੜ੍ਹਾ ਦਾਂਗੀ, ਪਾਲਣ ਪੋਸ਼ਣ ਕਰ ਦਾਂਗੀ, ਬਾਅਦ ਚ ਜਦੋਂ ਪਲ ਗਈਆਂ ਲੈ ਜਿਓ।
ਜੀ ਜੀ ਹੂੰ
ਪਰ ਲੇਕਿਨ ਉੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ। ਇੱਕ ਬਾਰਾਂ ਸਾਲ ਦੀ ਬੱਚੀ, ਬੂਆ ਦਾ ਮੁੰਡਾ ਇਕੱਤੀ ਸਾਲ ਦਾ, ਇੱਕ ਭੂਆ ਸਕੀ ਭੂਆ ਦਾ ਮੁੰਡਾ ਇਕੱਤੀ ਸਾਲ ਦਾ, ਉਹਦੇ ਨਾਲ ਬਾਰ-ਬਾਰ ਰੇਪ ਕਰਦਾ ਰਿਹਾ।
ਜੀ
ਜਿਹੜੀਆਂ ਕੁੜੀਆਂ ਸਹਿਮੀਆਂ ਹੋਈਆਂ, ਪਰਿਵਾਰ ਸਹਿਮਿਆ ਹੋਇਆ, ਉਹ ਮੇਰੇ ਕੋਲ ਆਏ ਔਰ ਉਹਦੀ ਮਦਰ ਨੇ ਕਿਹਾ, ਪਰਮਜੀਤ ਕੌਰ ਲੇਡੀ ਹੈ ਜਿਹਦੀ ਬੱਚੀਆਂ ਸੀ, ਉਹ ਕਹਿੰਦੀ ਜੀ ਮੈਂ ਆਪਣੀ ਬੱਚਿਆਂ ਨੂੰ ਲੈ ਕੇ ਚਾਰਾਂ ਨੂੰ ਨਹਿਰ 'ਚ ਛਾਲ ਮਾਰਾਂ ਜਾਂ ਕਿੱਥੇ ਖੁਦਕਸ਼ੀ ਕਰਾਂ, ਮੈਂ ਖੁਦਕਸ਼ੀ ਕਰਨ ਨੂੰ ਫਿਰਦੀ ਹੈ, ਮੇਰਾ ਜਿਉਣ ਦਾ ਕੋਈ ਧਰਮ ਨਹੀਂ ਰਿਹਾ।
ਜੀ
ਉਸ ਲੇਡੀ ਨੂੰ ਫਿਰ ਮੈਂ ਸਮਝਾਇਆ, ਮਹਾਂ ਬੀਬੀ ਲੜ ਕੇ ਇਸ ਤਰ੍ਹਾਂ ਨਹੀਂ, ਕੋਈ ਮਰ ਕੇ ਨਹੀਂ ਆਪਾਂ ਨੂੰ ਨਿਆਂ ਇਨਸਾਫ ਮਿਲਣਾ, ਇਸ ਜ਼ੁਲਮ ਦੇ ਖਿਲਾਫ ਲੜਨਾ ਪਊਗਾ ਤਾਂ ਕਿ ਕੱਲ੍ਹ ਨੂੰ ਕਿਸੇ ਜੁਰਮੀ ਹੋਰ ਕਿਸੇ ਦੇ ਖਿਲਾਫ ਕੋਈ ਐਦਾਂ ਦੀ ਹਰਕਤ ਨਾ ਕਰੇ ਕੋਈ ਵੀ ਬੰਦਾ। ਜਿਹੜਾ ਸਕੀ ਭੂਆ, ਸਕੀ ਮਾਮੇ ਦੀ ਬੇਟੀ ਨਾਲ ਵਾਰ-ਵਾਰ ਰੇਪ ਕਰਦਾ ਰਿਹਾ, ਉਹਦੇ ਖਿਲਾਫ ਹੁਣ ਐਸਐਸਪੀ ਮੋਹਾਲੀ ਨੂੰ ਕੰਪਲੇਂਟ ਦਿੱਤੀ ਹੈ। ਤੁਹਾਡੇ ਰਾਹੀਂ ਐਸਐਸਪੀ ਮੋਹਾਲੀ ਨੂੰ, ਡੀਐਸਪੀ ਡੇਰਾਬੱਸੀ ਨੂੰ, ਐਸਐਚਓ ਡੇਰਾਬੱਸੀ ਨੂੰ ਬੇਨਤੀ ਕਰਦੇ ਹਾਂ, ਬੀਬੀ ਪਰਮਜੀਤ ਕੌਰ ਹੈ, ਜੇ ਨਹੀਂ ਪਤਾ ਉਹ ਕੰਪਲੇਂਟਾਂ ਦਿੱਤੀਆਂ ਹੋਈਆਂ ਅੱਠ ਦਿਨ ਪਹਿਲਾਂ, ਜੇਕਰ ਉਹਨੂੰ ਬੀਬੀ ਨੂੰ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਰਾਹੀਂ ਅਸੀਂ ਦੁਬਾਰੇ ਬੇਨਤੀ ਕਰਦੇ ਹਾਂ, ਅਸੀਂ ਜੋ ਮਰਜ਼ੀ ਕਰਨਾ ਪਵੇ, ਜਦੋਂ ਤੱਕ ਬੀਬੀ ਨੂੰ ਇਨਸਾਫ ਨਹੀਂ ਮਿਲਦਾ, ਐਫ ਆਈ ਆਰ ਨਾ ਦਰਜ ਨਹੀਂ ਹੁੰਦੀ, ਉਹ ਦੋਸ਼ੀ ਹੈ ਜਿਹੜਾ ਸਲਾਖਾਂ ਪਿੱਛੇ ਨਹੀਂ ਜਾਂਦਾ, ਤਾਂ ਅਸੀਂ ਜਿਹੜਾ ਅਗਲਾ ਸੰਘਰਸ਼ ਹੈ ਫਿਰ ਉਹ ਵਿੱਢਾਂਗੇ ਜਿਹੜੇ ਬਹੁਤ ਸਾਰੇ।
ਕੁੰਬੜਾ ਜੀ, ਕਿਵੇਂ ਦੇਖਦੇ ਹੋ? ਅਕਸਰ ਤੁਸੀਂ ਲੰਮੇ ਸਮੇਂ ਤੋਂ ਇੱਥੇ ਬੈਠੇ ਹੋ, ਅਕਸਰ ਤੁਹਾਡੇ ਕੋਲ ਲੋਕ ਵੱਖ-ਵੱਖ ਮਸਲੇ ਲੈ ਕੇ ਆਉਂਦੇ ਰਹਿੰਦੇ ਆ। ਸੋ ਕਿਵੇਂ ਲੱਗਦਾ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਹਰ ਵਰਗ ਨੂੰ ਸੇਫ ਰੱਖਿਆ ਹੋਇਆ ਹੈ?
ਮੈਂ ਕਿ ਅੱਜ ਜਿਹੜਾ ਮੁਲਾਜ਼ਮ ਵਰਗ ਹੈ, ਸਭ ਤੋਂ ਪਹਿਲਾਂ ਮੁਲਾਜ਼ਮ ਦੀ ਲੈ ਲਈਏ, ਜਿਹੜੀ ਜਿੱਦਾਂ ਤੋਂ ਅਸੀਂ ਸਾਨੂੰ ਆਸ ਹੈ, ਜਿਨ੍ਹਾਂ ਨੇ ਕੰਮ ਕਰਨਾ, ਚਾਹੇ ਉਹ ਤਹਿਸੀਲਾਂ 'ਚ ਹੈ, ਚਾਹੇ ਉਹ ਮਾਸਟਰਾਂ ਦੀ ਗੱਲ ਕਰ ਲਓ, ਟੀਚਰਾਂ ਜਿਹੜੇ ਕਰ ਲਓ, ਹਸਪਤਾਲਾਂ ਡਾਕਟਰਾਂ ਦੀ ਗੱਲ ਕਰ ਲਓ, ਅੱਜ ਕੋਈ ਵੀ ਵਰਗ, ਨਾ ਡਾਕਟਰ, ਨਾ ਟੀਚਰ, ਨਾ ਡੀਸੀ ਦਫ਼ਤਰ, ਨਾ ਕੋਈ ਪੁਲਿਸ ਕੰਪਲੈਕਸ, ਕੋਈ ਵੀ ਬੰਦਾ ਜਿਹੜਾ ਹੈਗਾ ਸਰਕਾਰ ਤੋਂ ਸੁਖੀ ਨਹੀਂ ਹੈ। ਹਸਪਤਾਲਾਂ ਦਾ ਦੇਖ ਸਕਦੇ ਹੋ ਤੁਸੀਂ ਕੀ ਹਾਲ ਹੈਗਾ। ਆ ਮੁਹੱਲਾ ਕਲੀਨਿਕ ਬਣੇ ਸੀ, ਉਹਨਾਂ ਦਾ ਕੀ ਹਾਲ ਹੈਗਾ। ਵਾਟਰ ਸਪਲਾਈ ਦਾ ਜਿੱਥੇ ਦੇਖਦੇ ਹੋ ਉਹਦਾ ਕੀ ਹਾਲ ਹੋਇਆ ਪਿਆ। ਜਿਹੜਾ ਮਹਿਕਮਾ ਤੁਸੀਂ ਕਹੋਗੇ ਅਸੀਂ ਜਾ ਕੇ ਤੁਹਾਨੂੰ ਗੱਲਾਂ ਐਗਜ਼ਾਮਪਲਾਂ ਦੇ ਦਾਂਗੇ ਵੀ ਆਹ ਦੇਖੋ ਤਾਂ ਕੀ ਹਾਲ ਹੈ, ਜਿੱਥੇ ਕੌਮ ਬੋਲ ਰਹੇ ਨੇ। ਸੜਕਾਂ ਦੇ ਇਨਸਾਫ ਲਈ ਤਾਂ ਅਸੀਂ ਸੜਕਾਂ ਤੇ ਬੈਠੇ ਨੇ, ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਸੜਕ ਤੇ ਬੈਠੇ ਨੇ, ਡੇਢ ਸਾਲ ਹੋ ਗਏ। ਇੱਥੇ ਦੇ ਐਮਐਲਏ ਵਿਧਾਇਕ ਅੱਜ ਤੱਕ ਨਹੀਂ ਪਹੁੰਚਿਆ। ਜਿਹੜੇ ਸਾਡੇ ਸੰਬੰਧਿਤ ਮੰਤਰੀ ਨੇ, ਸਾਡੇ ਅੱਜ ਪੈਂਤੀ ਚਾਲੀ ਜਿਹੜੇ ਰਿਜ਼ਰਵ ਐਮਐਲਏ ਨੇ, ਇੱਕ ਵੀ ਐਮਐਲਏ, ਇੱਕ ਵੀ ਮੰਤਰੀ ਨੇ ਸਾਡੇ ਧਰਨੇ ਤੱਕ ਪਹੁੰਚ ਨਹੀਂ ਕੀਤੀ ਵੀ ਇਹਨਾਂ ਦੀ ਯਾਰ ਕੋਈ ਖਬਰ ਸਾਰ ਲਓ। ਉਹ ਜਿਹੜੇ ਹੈਗੇ ਜਦੋਂ ਸਮਾਜ ਇਹਨਾਂ ਨੂੰ ਯਾਦ ਆ ਜਾਂਦਾ, ਐਸਸੀ ਸਮਾਜ, ਬੀਸੀ ਸਮਾਜ, ਜਦੋਂ ਵੋਟਾਂ ਆਉਂਦੀਆਂ, ਜਦੋਂ ਇਲੈਕਸ਼ਨ ਆ ਜਾਂਦਾ, ਸਾਡੇ ਕਮਿਸ਼ਨ ਬਿਠਾਲ ਦੇ, ਕਮਿਸ਼ਨਾਂ ਦੇ ਸਿਰ ਤੇ ਕੋਈ ਗੱਲਬਾਤ ਨਹੀਂ। ਕਮਿਸ਼ਨ ਨਜ਼ਾਰੇ ਲੈ ਰਹੇ ਬੈਠੇ, ਐਸ ਚਾਹੇ ਜਨਰਲ ਕਮਿਸ਼ਨ ਨੈਸ਼ਨਲ ਬੈਠੇ, ਚਾਹੇ ਪੰਜਾਬ ਦਾ ਕਮਿਸ਼ਨ ਬੈਠਿਆ, ਕੋਈ ਲੋਕਾਂ ਨੂੰ ਨਿਆਂ ਇਨਸਾਫ ਨਹੀਂ। ਇਸ ਮਸਲੇ ਨੂੰ ਲੈ ਕੇ ਸਾਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਜਿੱਥੇ ਚੀਫ ਜਸਟਿਸ ਨੇ ਕਾਰਵਾਈ ਕਰਦਿਆਂ ਸਰਕਾਰ ਨੂੰ ਨੋਟਿਸ ਕੀਤਾ। ਹੁਣ ਸਾਡੀ ਕੱਲ੍ਹ ਪਰਸੋਂ ਤਰੀਕ ਸੀ, ਉੱਥੇ ਕੋਈ ਕਾਰਵਾਈ ਨਹੀਂ ਹੋਈ, ਤਾਂ ਅਸੀਂ ਹੁਣ ਦੁਬਾਰੇ ਜਿਹੜਾ ਹੈਗਾ ਦੁਬਾਰੇ ਅੱਗੇ ਸਤਾਈ ਸੱਤ ਜਿਹੜੀ ਲੱਗੀ ਵੀ ਹੈ, ਸੱਤਵੇਂ ਮਹੀਨੇ ਦੀ ਸਤਾਈ ਤਰੀਕ ਫਿਰ ਸੁਣਾਈ ਹੈ।
ਕੁੰਬੜਾ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਗਰੀਬਾਂ ਤੇ ਮਜ਼ਲੂਮਾਂ ਦੀ ਬਾਂਹ ਫੜ ਰਹੇ ਹੋ, ਉਹਨਾਂ ਦੀ ਫਰਿਆਦ ਸੁਣ ਰਹੇ ਹੋ, ਤੁਹਾਡਾ ਸਹਿਯੋਗ ਕਿਵੇਂ ਦਾ ਲੋਕਾਂ ਦਾ ਤੁਹਾਡੇ ਨਾਲ?
ਬਹੁਤ ਵਧੀਆ। ਦੇਖੋ, ਅਸੀਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਦੇ ਹਾਂ, ਗਰੀਬ ਲੋਕ ਜੇ ਇਕੱਠੇ ਹੋ ਜਾਣ, ਜਿਵੇਂ ਸਾਡੀ ਇੱਕ ਗੱਲ ਚੱਲੀ ਸੀ ਵੀ ਪਚਾਸੀ ਪਰਸੈਂਟ ਜਿਹੜੇ ਐਸਸੀ ਤੇ ਬੀਸੀ ਓਬੀਸੀ ਸਾਰੇ ਲੋਕ ਪਚਾਸੀ ਪਰਸੈਂਟ ਨੇ, ਪਰ ਲੇਕਿਨ ਇਹ ਵੱਖ-ਵੱਖ ਵਿਭਾਗਾਂ 'ਚ ਵੱਖ-ਵੱਖ ਸਾਡੇ ਉਹਨਾਂ 'ਚ ਵੰਡੇ ਪਏ ਆ। ਕੋਈ ਬੀ ਕਹਿੰਦਾ ਮੈਂ ਬੀਜੇਪੀ ਦਾ ਜੀ, ਕੋਈ ਕਹਿੰਦਾ ਮੈਂ ਅਕਾਲੀ ਦਲ ਦਾ, ਕੋਈ ਕਾਂਗਰਸ ਦਾ। ਜਦੋਂ ਤੱਕ ਇਹ ਲੋਕ ਇਕੱਠੇ ਨਹੀਂ ਹੋਣਗੇ ਉਦੋਂ ਤੱਕ ਇਹਨਾਂ ਦੀ ਕੋਈ ਸੁਣਾਈ ਸਰਕਾਰੀ ਦਰਬਾਰੇ ਨਹੀਂ ਹੋ ਸਕਦੀ, ਇਹਨਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ। ਇਹ ਲੋਕ ਜਿਹੜੇ ਵੱਖ-ਵੱਖ ਉਹਨਾਂ 'ਚ ਵੰਡੇ ਹੋਏ ਆ ਤੇ ਇਹਨਾਂ ਨੂੰ ਇੱਕ ਛੋਟੀ ਜਿਹੀ ਪ੍ਰਧਾਨਗੀ ਲੰਬੜਦਾਰੀ ਕੋਈ ਨਾ ਕੋਈ ਮਿਲ ਜਾਂਦੀ ਆ, ਉਹ ਦੂਜਿਆਂ ਨਾਲ ਦੂਜਾ ਰਲਦਾ ਨਹੀਂ ਹੈ। ਸਾਰਾ ਕੰਮ ਹੈ ਜਿਹੜਾ ਅਤਿਆਚਾਰ ਹੋਣ ਦਾ ਇਹ ਹੈ ਵੀ ਜਿਹੜਾ ਐਸਸੀ ਸਮਾਜ ਹੈ, ਉਹ ਬੀਸੀ ਸਮਾਜ ਹੈ, ਓਬੀਸੀ ਸਮਾਜ ਹੈ, ਇਹ ਲੋਕ ਇਕੱਠੇ ਨਹੀਂ ਹੋਣ ਦਿੰਦੇ, ਨਾ ਸਿਆਸਤਦਾਨ ਇਕੱਠੇ ਹੋਣ ਦਿੰਦੇ। ਜਿਹੜੇ ਪੰਦਰਾਂ ਪਰਸੈਂਟ ਲੋਕ ਨੇ, ਸਿਆਸਤਦਾਨ ਲੋਕ ਨੇ, ਜਨਰਲ ਲੋਕ ਨੇ, ਉਹ ਇਹਨਾਂ ਨੂੰ ਪਚਾਸੀ ਪਰਸੈਂਟ ਨੂੰ ਇਕੱਠੇ ਨਹੀਂ ਹੋਣ ਦਿੰਦੇ। ਜੇਕਰ ਇਕੱਠੇ ਹੋ ਗਏ ਤਾਂ ਇਹ ਸਰਕਾਰ ਵੀ ਆਪਣੀ ਬਣਾਉਣਗੇ, ਐਮਪੀ ਐਮਐਲਏ ਵੀ ਆਪ ਆਪ ਬਣਨਗੇ ਤੇ ਕਾਨੂੰਨ ਵੀ ਸਿਰਫ ਆਪੇ ਲਾਗੂ ਕਰਾ ਸਕਦੇ ਨੇ।
ਕੁੰਬੜਾ ਸਾਹਿਬ, ਤੁਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਰਸਤੇ ਤੇ ਚੱਲ ਰਹੇ ਹੋ, ਮਕਸਦ ਕੀ ਹੈ? ਮਨ ਦੀ ਸ਼ਾਂਤੀ ਹੈ ਜਾਂ ਸੰਘਰਸ਼ ਕਰ ਰਹੇ ਹੋ?
ਮੈਂ ਕਿਹਾ ਜੀ, ਸਾਡਾ ਜਿਹੜਾ ਮੈਂ ਤਕਰੀਬਨ ਇਸ ਲਾਈਨ 'ਚ ਮੈਂ ਕਦੀ ਇਲੈਕਸ਼ਨ ਨਹੀਂ, ਮੇਰਾ ਫਾਦਰ ਬਾਬਾ ਦਾਦਾ ਵੀ ਨਹੀਂ ਕਦੀ ਲੜਿਆ ਸੀ। ਸੰਨ ਦੋ ਹਜ਼ਾਰ ਦੋ ਚੋਂ ਮੇਰੇ ਘਰ ਵਾਲੀ ਇੱਕ ਬਲਾਕ ਸਮਿਤੀ ਮੈਂਬਰ ਬਣਦੀ ਹੈ। ਪੰਜ ਸਾਲ ਲੋਕਾਂ ਦੀ ਸੇਵਾ ਕੀਤੀ, ਮਨ ਨੂੰ ਸ਼ਾਂਤੀ ਆਈ। ਸਰਕਾਰਾਂ ਨੇ ਧੱਕਾ ਕਰਿਆ, ਸਰਕਾਰਾਂ ਦੇ ਖਿਲਾਫ ਆਵਾਜ਼ ਉੱਠੀ। ਮੇਰੇ ਤੇ ਘਰ ਵਾਲੀ ਦੇ ਬੱਚਿਆਂ ਦੇ ਫਾਦਰ ਦੇ ਵੀ ਪਰਚੇ ਹੋਏ ਜਦੋਂ ਕਾਂਗਰਸ ਵੇਲੇ ਸਰਕਾਰ ਦੇ। ਫਿਰ ਅਕਾਲੀਆਂ ਦੀ ਸਰਕਾਰ ਆ ਗਈ, ਉਹਨਾਂ ਨੇ ਵੀ ਸਾਡੇ ਤੇ ਪਰਚੇ ਕਰੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਦੋ ਪਰਚੇ ਇਹਨਾਂ ਨੇ ਵੀ ਕਰਤੇ। ਹਰ ਇੱਕ ਸਰਕਾਰ ਜਦੋਂ ਆਵਾਜ਼ ਚੱਕਦੇ ਆ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦੇ ਆ, ਸਰਕਾਰ ਦੇ ਖਿਲਾਫ ਬੋਲਦੇ ਆ, ਉਹ ਨਿਆਂ ਇਨਸਾਫ ਨਹੀਂ ਦਵਾਉਂਦੇ, ਸਿਰਫ ਪਰਚੇ ਕਰਕੇ ਸਾਨੂੰ ਡਰਾਣਾ ਧਮਕਾਉਣਾ ਚਾਹੁੰਦੇ ਆ। ਅਸੀਂ ਪਿਛਲੇ ਤੁਹਾਡੇ ਸਹਿਯੋਗ ਨਾਲ, ਪ੍ਰੈਸ ਦਾ ਮੀਡੀਆ ਦੇ ਸਹਿਯੋਗ ਨਾਲ ਅਸੀਂ ਪਿਛਲੇ ਤੇਈ ਸਾਲਾਂ ਤੋਂ ਲੜਾਈ ਲੜ ਰਹੇ ਹਾਂ, ਪਰ ਕੋਈ ਲੜਾਈ ਇਹੋ ਜਿਹੀ ਨਹੀਂ ਜਿਹੜੀ ਜੀਤੀ ਨਾ ਹੋਵੇ।
ਜੀ ਜੀ
ਸਮਾਂ ਲੱਗਦਾ, ਜਿੱਤਦੇ ਆ। ਬਹੁਤ ਸਾਰੀਆਂ ਉਦਾਹਰਨਾਂ, ਚਾਹੇ ਉਹ ਕਰਪਸ਼ਨ ਦੇ ਖਿਲਾਫ ਲੜੀਆਂ ਹੋਣ, ਨਸ਼ੇ ਦੇ ਖਿਲਾਫ ਲੜੀਆਂ ਹੋਣ ਜਾਂ ਲੋਕਾਂ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲੜੀਆਂ ਹੋਣ, ਆਪਣੇ ਕੋਲੇ ਮੈਂ ਕਹਿੰਦਾ ਪੰਜ ਚਾਰ ਸੌ ਉਦਾਹਰਨਾਂ ਇਦਾਂ ਦੀ ਪਈ ਹੈ ਜਿਹਦਾ ਕੋਈ ਇੱਥੇ ਜੇ ਹਫਤਾ ਵੀ ਆਪਾਂ ਗੱਲ ਕਰੀਏ ਜਾਈਏ ਤਾਂ ਹਫਤਾ ਵੀ ਮੁੱਕ ਨਹੀਂ ਸਕਦੀ।
ਜੀ ਜੀ ਆਵਾਮ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੋਗੇ?
ਸੁਨੇਹਾ ਮੈਸੇਜ ਇਹ ਹੈ ਵੀ ਆਪਣਾ ਜਿਹੜਾ ਸੱਚ ਦੇ ਮਾਰਗ ਤੇ ਚਲੋ, ਵਧੀਆ ਲੜਾਈ ਲੜੋ, ਆਪਣੇ ਕਿਸੇ ਨਿੱਜੀ ਫਾਇਦਾ ਨਾ ਸੋਚੋ ਵੀ ਮੇਰਾ ਨਿੱਜੀ ਫਾਇਦਾ ਕੀ ਹੋਊਗਾ, ਪਬਲਿਕ ਦੀ ਸੋਚਦੇ। ਇਹੀ ਗੁਰਦੁਆਰਾ, ਇਹੀ ਮੰਦਿਰ ਹੈ, ਇਹੀ ਮਸਜਿਦ ਹੈ, ਪੂਜਾ ਕਰਨ ਦੀ ਲੋੜ ਨਹੀਂ। ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਨਿਆਂ ਇਨਸਾਫ ਦਿਓ, ਇਹੀ ਪੂਜਾ, ਇਹੀ ਪਾਠ ਹੈ, ਇਹੀ ਸਾਰਾ ਕੁਝ ਹੈ।
ਸੋ ਇਸੇ ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਜੀ, ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਵੱਲੋਂ ਦੱਬੇ ਕੁਚਲੇ ਲੋਕਾਂ ਦੀ ਗੱਲਬਾਤ ਸੁਣੀ ਜਾਂਦੀ ਹੈ। ਸੋ ਸੱਤ ਫੇਸ ਤੇ ਪੱਕਾ ਮੋਰਚਾ ਲੱਗਿਆ ਹੋਇਆ। ਜੇਕਰ ਤੁਸੀਂ ਵੀ ਕਿਸੇ ਪ੍ਰਸ਼ਾਸਨ ਤੋਂ ਦੁਖੀ ਹੋ ਤਾਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।